ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਤੁਸੀਂ ਕਹਿਣਾ ਹੈ ਜੀ ਭਾਂਡੇ ਬਹੁਤ ਖੜਕਦੇ, ਅੱਜ ਕੀ ਗੱਲ ਹੈ ਜੀ? ਅੱਜ ਜੀ ਮੇਰੀ ਬੇਟੀ ਆਈ ਹੋਈ ਆ ਤੇ ਬੱਚੇ ਛੋਟੇ ਆ, ਤੇ ਉਹ ਦੇਖ ਲਓ ਹੁਣ ਕਿੱਦਾਂ ਭਾਂਡੇ ਖੜਕਾਉਣ ਲੱਗੇ ਹੋਏ ਆ। ਛੋਟਾ ਆ ਨਾ, ਜ਼ਿਆਦਾ ਹੀ ਛੋਟਾ ਆ ਬੇਟਾ ਜਿਹੜਾ ਆ, ਮੇਰਾ ਦੋਹਤਾ ਆ, ਉਹ ਬਹੁਤ ਛੋਟਾ, 2 ਕੁ ਸਾਲ ਦਾ ਹੀ ਆ। ਬਸ ਡੰਡਾ ਲੈ ਕੇ ਲੱਗਾ ਹੋਇਆ, ਕਦੇ ਪੌੜੀ 'ਚ ਮਾਰੀ ਜਾਂਦਾ ਆ, ਕਦੇ ਕੁਛ ਕਰਦਾ ਆ ਤੇ ਕਦੇ ਕੁਛ ਕਰਦਾ ਆ। ਤੇ ਮੈਂ ਨਾ ਆਪਣੀ ਬੇਟੀ ਲਈ ਲੱਗੀ ਆ ਬਣਾਉਣ ਨਿਊਟਰੀ, ਤੇ ਮੈਨੂੰ ਇੱਕ ਹੋਰ ਚੀਜ਼ ਯਾਦ ਆਈ ਆ ਤੇ ਮੈਂ ਉਹ ਵੀ ਕਰਨਾ ਆ। ਮੈਂ ਦੇਖਦੀ ਆ ਵੀ ਉਹ ਚੀਜ਼ ਮੇਰੇ ਤੋਂ ਸਹੀ ਹੁੰਦੀ ਆ ਜਾਂ ਨਹੀਂ ਹੁੰਦੀ, ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਗੇ ਵੀਡੀਓ ਦੇ ਵਿੱਚ। ਲਓ ਜੀ, ਇੰਡਕਸ਼ਨ ਆਪਾਂ ਚਲਾ ਦਿੱਤਾ ਆ ਤੇ ਇੱਧਰ ਹੁਣ ਮੈਂ ਪਾਣੀ ਪਾ ਕੇ ਰੱਖਿਆ ਹੋਇਆ ਸੀਗਾ। ਇਹ ਚਲਾਉਣ ਲੱਗੇ ਵੀ ਹੈ ਨਾ ਮੈਨੂੰ ਪਹਿਲਾਂ ਤਾਂ ਬਹੁਤ ਡਰ ਲੱਗਦਾ ਸੀ, ਪਰ ਹੁਣ ਮੈਂ ਹੈ ਨਾ ਚਲਾ ਲੈਂਦੀ ਆ। ਤੇ ਇੰਨਾ ਕੁ ਪਾਣੀ ਪਾਇਆ ਮੈਂ, ਤੇ ਇਹ ਨਿਊਟਰੀ ਥੋੜ੍ਹੀ ਜਿਹੀ ਇੰਨੀ ਕੁ ਪਾ ਦੇਣ ਲੱਗੀ ਕੌਲੀ ਇੱਕ, ਤੇ ਫਿਰ ਮੈਂ ਕਿਹਾ ਚੱਲ ਇਹ ਬਣਾ ਕੇ ਦੇ ਦਿੰਦੀ ਆ ਵੀ ਚਲੋ ਇਹ ਸਰੀਰ ਸਿਹਤ ਲਈ ਵੀ ਸਹੀ ਆ। ਕੁਛ ਉਹਦੀ ਸਿਹਤ ਠੀਕ ਨਹੀਂ ਹੈਗੀ ਤਾਂ ਕਰਕੇ ਨਾ, ਤੇ ਉਹਨੂੰ ਰੋਟੀ ਰੂਟੀ ਜਿੱਦਾਂ ਜ਼ਿਆਦਾ ਨਹੀਂ ਖਾਣ ਨੂੰ ਦੱਸੀ ਹੈਗੀ ਡਾਕਟਰਾਂ ਨੇ, ਤੇ ਇੱਦਾਂ ਹਲਕਾ ਫੁਲਕਾ ਜਿਹਾ ਖਾਣਾ। ਤੇ ਮੈਂ ਇਹਨੂੰ ਉਬਾਲ ਕੇ ਨਾ ਇਹਦੇ ਵਿੱਚ ਬਸ ਇਕੱਲਾ ਲੂਣ ਮਾੜਾ ਜਿਹਾ ਪਾ ਦੇਣਾ ਹੈ ਤੇ ਫਿਰ ਉਹਨੂੰ ਖਾਣ ਨੂੰ ਦੇ ਦਊਂਗੀ। ਤੇ ਚੱਲ ਇੰਨੇ ਦੇ ਨਾਲ ਜਰਾ ਕੁ ਢਿੱਡ ਭਰ ਜਾਂਦਾ ਆ, ਹੈ ਨਾ। ਤੇ ਸਵੇਰੇ ਪਹਿਲਾਂ ਉਹਨੂੰ ਨਾਰੀਅਲ ਪਾਣੀ ਲਿਆ ਕੇ ਦਿੱਤਾ, ਫਿਰ ਸੇਬ ਵੀ ਇੱਕ ਕੱਟ ਕੇ ਦਿੱਤਾ। ਤੇ ਪਰ ਰੋਟੀ ਦਾ ਜਿੱਦਾਂ ਡਾਕਟਰਾਂ ਨੇ ਮਨ੍ਹਾ ਕੀਤਾ ਹੋਇਆ ਵੀ ਰੋਟੀ ਨਹੀਂ ਦੇਣੀ ਹੈਗੀ, ਤੇ ਮੈਂ ਕਿਹਾ ਚੱਲ ਇਹ ਬਣਾ ਕੇ ਦਿੰਦੀ ਆ। ਤੇ ਮੈਂ ਹੁਣ ਜਿਹੜਾ ਇਹਦੇ ਨਾਲ ਨਾਲ ਇੱਕ ਕੰਮ ਆ, ਜੋ ਚੀਜ਼ ਮੇਰੀ ਨਾ ਮਤਲਬ ਵਰਤੋਂ 'ਚ ਨਹੀਂ ਹੈਗੀ, ਮੈਂ ਉਹਨੂੰ ਦੇਖਣ ਲੱਗੀ ਆ ਵੀ ਉਹ ਇਹਦੇ ਵਿੱਚ ਸਹੀ ਹੁੰਦੀ ਆ ਜਾਂ ਨਹੀਂ ਹੁੰਦੀ। ਜੇ ਤਾਂ ਹੋ ਗਈ, ਫਿਰ ਤੁਸੀਂ ਵੀ ਉਹ ਚੀਜ਼ ਨੂੰ ਤੁਸੀਂ ਸਹੀ ਕਰ ਸਕਦੇ ਆ, ਹੈ ਨਾ। ਤੇ ਜੇ ਨਾ ਹੋਈ, ਫਿਰ ਤੁਸੀਂ ਵੀ ਨਾ ਕਰਿਓ, ਹੋਰ ਆਪਾਂ ਕੀ ਕਰ ਸਕਦੇ ਆ। ਤੇ ਮੈਂ ਹੁਣ ਉਹ ਤੁਹਾਨੂੰ ਦਿਖਾਉਂਦੀ ਆ ਵੀ ਮੈਂ ਕੀ ਇਹਦੇ ਵਿੱਚ ਸਹੀ ਕਰਨਾ ਆ, ਠੀਕ ਹੈ ਜੀ। ਆਹ ਮੈਂ ਤੁਹਾਨੂੰ ਦਿਖਾਉਂਦੀ ਆ ਨਾ, ਇਹ ਹੈਗਾ ਕੱਜਲ, ਆਹ ਵਾਲਾ ਜਿਹੜਾ ਆ, ਆਹ ਤੁਸੀਂ ਦੇਖ ਲਓ, ਮੈਂ ਲਾਗੇ ਕਰਕੇ ਤੁਹਾਨੂੰ ਦਿਖਾ ਦਿੰਦੀ ਆ। ਇਹ ਕੱਜਲ ਆ ਇਹ ਤਾਂ, ਤੇ ਇਹ ਨਾ ਜੰਮਿਆ ਪਿਆ ਆ ਬਹੁਤ ਜ਼ਿਆਦਾ। ਇਸ ਤਰ੍ਹਾਂ ਇਹ ਦੇਖੋ, ਬਿਲਕੁਲ ਵੀ ਨਾ, ਦੇਖੋ ਮੈਂ ਇਸ ਤਰ੍ਹਾਂ ਲਾਉਂਦੀ ਆ, ਦੇਖ ਲਓ, ਬਿਲਕੁਲ ਨਹੀਂ ਇਹ ਲੱਗਦਾ ਹੈਗਾ, ਹੈ ਨਾ। ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਬਿਲਕੁਲ ਨਹੀਂ ਲੱਗਦਾ ਹੈਗਾ। ਪੈਨਸਲ ਦੇ ਨਾਲ ਵੀ ਲਾਉਣੀ, ਪੈਨਸਲ ਨਾਲ ਕੀ ਲੱਗਣਾ, ਜਦ ਹੱਥ ਨਹੀਂ ਲੱਗਾ ਲਓ, ਬਿਲਕੁਲ ਨਹੀਂ ਇਹ ਲੱਗਦਾ ਹੈਗਾ। ਤੇ ਮੈਂ ਨਾ ਇਹਨੂੰ ਹੁਣ ਮੈਂ ਦੇਖਦੀ ਆ ਵੀ ਇਹ ਜੇ ਤਾਂ ਸਹੀ ਹੋ ਗਿਆ ਇਸ ਤਰ੍ਹਾਂ ਮੇਰੇ ਇਹ ਕਰਨ ਦੇ ਨਾਲ, ਤੇ ਫਿਰ ਤਾਂ ਵਰਤੋਂ 'ਚ ਆ ਜਾਊਗਾ, ਨਹੀਂ ਤਾਂ ਫਿਰ ਮੈਨੂੰ ਗਰਮੀਆਂ ਤੱਕ ਦਾ ਇੰਤਜ਼ਾਰ ਕਰਨਾ ਪਊਗਾ। ਇਹ ਗਰਮੀਆਂ 'ਚ ਹੀ ਫਿਰ ਵਰਤ ਹੋਣਾ, ਕਿਉਂ ਗਰਮੀਆਂ ਨੂੰ ਇਹ ਸਹੀ ਹੋ ਜਾਂਦਾ ਆ ਤੇ ਸਰਦੀਆਂ ਨੂੰ ਇਸ ਤਰ੍ਹਾਂ ਹੀ ਜੰਮਿਆ ਰਹਿੰਦਾ ਆ। ਤੇ ਮੈਂ ਹੁਣ ਇਹ ਜਿਹੜਾ ਤਰੀਕਾ ਨਾ ਮੇਰੀ ਭਾਬੀ ਨੇ ਮੈਨੂੰ ਦੱਸਿਆ ਸੀ, ਤੇ ਮੈਂ ਹੁਣ ਉਹ ਕਰਕੇ ਦੇਖਣ ਲੱਗੀ ਆ ਵੀ ਸ਼ਾਇਦ ਇਹ ਸਹੀ ਹੋ ਜਾਵੇ, ਹੈ ਨਾ। ਤੇ ਮੈਂ ਕਰਕੇ ਤਾਂ ਅੱਗੇ ਦੇਖਦੀ ਹਾਂ। ਇੱਕ ਹੋਰ ਚੀਜ਼ ਹੈ ਜੀ, ਜਿਹੜੀ ਹੈ ਨਾ ਵੀ ਜਿਸ ਤਰ੍ਹਾਂ ਆਪਣੇ ਇੱਥੇ ਆਪਣੇ ਆਹ ਦੇਖੋ ਮੇਰੇ ਹੈ ਨਾ, ਇਸ ਚੀਜ਼ ਦੇ ਵਿੱਚ ਮੇਰੇ ਨਾ ਬਹੁਤ ਧੌਲੇ ਆ ਜਾਂਦੇ ਹੈਗੇ ਆ, ਤੇ ਇਹ ਨਾ ਮੇਰੀ ਭਤੀਜੀ ਨੇ ਮੈਨੂੰ ਲੈ ਕੇ ਦਿੱਤੀ ਸੀਗੀ, ਤੇ ਮੈਂ ਤੁਹਾਨੂੰ ਦਿਖਾਉਂਦੀ ਆ।
ਵੀ ਆਪਾਂ ਨੂੰ ਨਾ 2 ਕੁ ਮਿੰਟ ਹੀ ਬਸ ਲਾਉਣਾ ਹੁੰਦਾ ਆ ਤੇ ਇਹ ਆਪਣੀ ਜਾਲੀ ਜਿਹੜੇ ਸਹੀ ਹੋ ਜਾਂਦੀ। ਡਾਈ ਆ ਇੱਕ ਕਿਸਮ ਦੀ, ਪਰ ਮੈਨੂੰ ਨਾ ਉਹਨੇ ਕੋਈ ਵੀ ਸਾਈਡ ਇਫੈਕਟ ਨਹੀਂ ਹੋਇਆ, ਕੋਈ ਮੇਰੀ ਨਿਗਾਹ 'ਤੇ ਫਰਕ ਨਹੀਂ ਪਿਆ। ਨਿਗਾਹ ਜਿੰਨੀ ਕੁ ਅੱਗੇ ਮੇਰੀ ਘਟੀ ਹੋਈ ਹੈ ਓਨੀ ਆ। ਇਹ ਨਹੀਂ ਹੈਗਾ ਵੀ ਇਹ ਲਾਉਣ ਦੇ ਨਾਲ ਕੋਈ ਮੇਰੀ ਨਿਗਾਹ ਜਿਹੜੀ ਹੈ ਜ਼ਿਆਦਾ ਘੱਟ ਗਈ, ਨਹੀਂ, ਇਸ ਤਰ੍ਹਾਂ ਨਹੀਂ ਹੋਇਆ ਹੈਗਾ। ਤੇ ਮੈਂ ਉਹ ਵੀ ਤੁਹਾਨੂੰ ਦਿਖਾਉਂਦੀ ਹਾਂ, ਠੀਕ ਹੈ ਜੀ। ਲਓ ਜੀ, ਇਹ ਚੀਜ਼ ਹੈਗੀ ਆ ਜਿਹੜੀ ਆਪਾਂ ਇਹਨਾਂ ਨੂੰ ਆਪਾਂ ਆਪਣੇ ਕੀ ਕਹਿੰਦੇ ਨੂੰ ਥਰੈਡਿੰਗ ਨੂੰ ਆਪਾਂ ਮਤਲਬ ਕਰ ਸਕਦੇ ਹਾਂ, ਡਾਈ ਕਰ ਸਕਦੇ ਹਾਂ। ਇਹਦੇ ਵਿੱਚ ਨਾ ਮੇਰੇ ਇੱਥੇ ਇਸ ਚੀਜ਼ ਦੇ ਵਿੱਚ ਮੇਰੇ ਜਿਹੜੇ ਧੌਲੇ ਆਏ ਹੋਏ ਆ, ਚਿੱਟੇ ਵਾਲ ਆਏ ਹੋਏ ਆ, ਮੈਨੂੰ ਚੰਗੇ ਨਹੀਂ ਲੱਗਦੇ। ਫਿਰ ਮੇਰੇ ਭਤੀਜੀ ਨੇ ਮੈਨੂੰ ਇਹ ਚੀਜ਼ਾਂ ਲਿਆ ਕੇ ਦਿੱਤੀਆਂ, ਜਿਨ੍ਹਾਂ ਦੇ ਨਾਲ ਨਾ ਫਿਰ ਮੈਂ ਡਾਈ ਕਰ ਲੈਂਦੀ ਹਾਂ। ਬਿਲਕੁਲ ਛੋਟਾ ਜਿਹੀ ਚੀਜ਼ ਹੈ, ਬਾਹਲਾ ਨਹੀਂ ਹੈਗੀ। ਇਹ ਤਾਂ ਹੈਗਾ ਵੀ ਜਿਹਦੇ ਆਪਾਂ ਚੀਜ਼ਾਂ ਜਿਹਦੇ ਵਿੱਚ ਆਪਾਂ ਰਲਾਉਣੀਆਂ ਹੈਗੀਆਂ ਆ। ਜੇ ਤੁਸੀਂ ਕਹੋਗੇ ਤਾਂ ਮੈਂ ਆਪਣੇ ਹੈ ਨਾ ਮਤਲਬ ਇਹ ਡਾਈ ਕਰਕੇ ਵੀ ਦਿਖਾ ਦੂੰਗੀ। ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਜੇ ਕਹੋਗੇ ਤਾਂ ਮੈਂ ਆਪਣਾ ਹੈ ਨਾ ਇਹ ਡਾਈ ਕਰਕੇ ਤੁਹਾਨੂੰ ਦਿਖਾ ਦੂੰਗੀ। ਬਸ ਇਹਦੇ ਵਿੱਚ ਇੱਕ ਇਹ ਚੀਜ਼ ਪਾਉਣੀ ਹੈਗੀ ਆ ਤੇ ਦੂਸਰੀ ਇਹ ਚੀਜ਼ ਪਾਉਣੀ ਆ। ਬਸ ਬਿਲਕੁਲ ਥੋੜ੍ਹਾ ਜਿਹਾ ਲੱਗਦਾ ਤਾਂ ਕਾਫੀ ਟਾਈਮ ਮਤਲਬ ਚੱਲਦਾ ਰਹਿੰਦਾ ਆ। ਇਹਨੂੰ ਘੱਟੋ ਘੱਟ ਵੀ 2 ਸਾਲ ਹੋ ਗਏ ਆ ਮੈਨੂੰ ਲਿਆਂਦੇ ਨੂੰ, ਹਜੇ ਤੱਕ ਵੀ ਜਾਣੀ ਅੱਧੇ ਤੋਂ ਜ਼ਿਆਦਾ ਪਿਆ ਆ, ਖਤਮ ਨਹੀਂ ਹਜੇ ਹੋਇਆ ਹੈਗਾ, ਹੈ ਨਾ। ਤੇ ਵੀ ਮਤਲਬ ਇੱਦਾਂ ਆ ਵੀ ਦੇਖਿਆ ਮੈਂ ਕਈਆਂ ਦੇ ਹੁੰਦਾ ਆ, ਲੇਡੀਜ਼ ਦੇ ਇੱਦਾਂ ਹੀ ਵੀ ਧੌਲੇ ਆਏ ਹੁੰਦੇ ਆ ਇਹਨਾਂ ਚੀਜ਼ਾਂ ਦੇ ਵਿੱਚ, ਤੇ ਪਰ ਆਪਾਂ ਨੂੰ ਡਾਈ ਕਰਨ ਦੀ ਕੋਈ ਵੀ ਮਤਲਬ ਹੁੰਦਾ ਨਹੀਂ ਹੈਗਾ ਵੀ ਕਿੱਦਾਂ ਕਰੀਏ। ਪਰ ਤੁਸੀਂ ਇਹ ਚੀਜ਼ ਜਿਹੜੀ ਆ ਮੰਗਾ ਸਕਦੇ ਆ ਤੇ ਇਹਨਾਂ ਨੂੰ ਆਪਾਂ ਡਾਈ ਕਰ ਸਕਦੇ ਹਾਂ। ਇਹ ਨਹੀਂ ਹੈਗਾ ਵੀ ਇੱਕ ਦਿਨ ਹੀ ਚੱਲਦਾ ਹੈਗਾ ਆ, ਇਹ ਆਪਾਂ ਇੱਕੋ ਵਾਰੀ ਡਾਈ ਕੀਤਾ, ਕਿੰਨੇ ਦਿਨ ਲੰਘ ਜਾਂਦੇ, ਬਹੁਤ ਵਧੀਆ ਆਰਾਮ ਦੇ ਨਾਲ ਲੰਘ ਜਾਂਦੇ ਆ। ਤੇ ਮੈਂ ਇਸੇ ਤਰ੍ਹਾਂ ਹੀ ਕਰ ਲੈਂਦੀ ਜਦੋਂ ਕਿਤੇ ਜਾਣਾ ਹੁੰਦਾ ਆ। ਤੇ ਫਿਰ ਦੇਖ ਲਓ ਵੀ ਹੁਣ ਮੈਨੂੰ ਇਹਨੂੰ ਵਰਤਦੀ ਨੂੰ ਵੀ ਮੈਨੂੰ ਲੱਗਦਾ 2 ਸਾਲ ਮੈਨੂੰ ਹੋ ਗਏ ਆ ਤੇ ਹਜੇ ਤੱਕ ਇਹ ਖਤਮ ਨਹੀਂ ਹੋਈ, ਹਲੇ ਵੀ ਚੱਲੀ ਜਾਂਦੀ ਆ। ਲੱਗਦਾ ਹਜੇ ਵੀ ਸਾਲ ਖੰਡ ਕੱਢ ਹੀ ਜਾਣਾ ਆ। ਤੇ ਇੰਨਾ ਕੁ ਤਾਂ ਆਪਾਂ ਆਪਣੇ ਵਾਸਤੇ ਪੈਸਾ ਜਿਹੜਾ ਖਰਚ ਕਰ ਹੀ ਸਕਦੇ ਆ। ਤੇ ਹੁਣ ਆਪਾਂ ਅੱਗੇ ਉਹ ਬਣਾ ਕੇ ਦੇਖਦੇ ਆ ਵੀ ਆਪਣਾ ਕੱਜਲ ਸਹੀ ਹੋਇਆ ਜਾਂ ਨਹੀਂ ਹੋਇਆ, ਦੇਖਦੇ ਆ। ਆਪਾਂ ਨਿਊਟਰੀ ਰੱਖੀ ਹੋਈ ਆ, ਇਹਦੇ ਵਿੱਚ ਮੈਂ ਕੌਲੀ ਜਿਹੜੀ ਆ ਬਿਲਕੁਲ ਇੱਦਾਂ ਧੋ ਕੇ ਤੇ ਚੰਗੀ ਤਰ੍ਹਾਂ ਪੂੰਝ ਕੇ ਪੌਣੇ ਨਾਲ ਇਹਦੇ ਵਿੱਚ ਮੈਂ ਇਸ ਤਰ੍ਹਾਂ ਇਹ ਕੌਲੀ ਰੱਖ ਦਿੱਤੀ ਆ, ਇਸ ਤਰ੍ਹਾਂ, ਹੈ ਨਾ। ਆਹ ਹੁਣ ਥੋੜ੍ਹੀ ਥੋੜ੍ਹੀ ਗਰਮ ਵੀ ਹੋਣ ਲੱਗ ਪਈ ਆ। ਤੇ ਜਿਹੜਾ ਕੱਜਲ ਆ ਇਹਨੂੰ ਹੁਣ ਮੈਂ ਇਹਦੇ ਵਿੱਚ ਰੱਖ ਦਿੰਨੀ ਆ ਇਸ ਤਰ੍ਹਾਂ, ਤੇ ਦੇਖਦੇ ਆ ਵੀ ਇਹ ਸਹੀ ਹੁੰਦਾ ਹੈ। ਮੈਨੂੰ ਲੱਗਦਾ ਆ, ਮੈਨੂੰ ਪੂਰੀ ਉਮੀਦ ਆ ਵੀ ਇਹ ਸਹੀ ਹੋ ਜਾਊਗਾ। ਤੇ ਮੈਂ ਦੇਖਦੇ ਹਾਂ ਆਪਾਂ ਇਹਨੂੰ ਫਿਰ 2 ਮਿੰਟ ਦੇ ਬਾਅਦ, ਤੇ ਓਨਾ ਚਿਰ ਜਿਹੜੀ ਆ ਨਿਊਟਰੀ ਵੀ ਹੋ ਜਾਊਗੀ। ਬਾਅਦ 'ਚ ਫਿਰ ਮੈਂ ਕੁੜੀ ਨੂੰ ਨਿਊਟਰੀ ਵੀ ਬਣਾ ਕੇ ਦੇਣੀ ਆ। ਜਿਹੜੀ ਕੌਲੀ ਹੈ ਮੈਂ ਚੰਗੀ ਤਰ੍ਹਾਂ ਧੋ ਲਈ ਸੀ, ਕੱਪੜੇ ਨਾਲ ਪੂੰਝ ਲਈ ਸੀ। ਇਸ ਤਰ੍ਹਾਂ ਨਹੀਂ ਹੈਗਾ ਵੀ ਮੈਂ ਕੋਈ ਗੰਦਾ ਵੀ ਮਤਲਬ ਗੰਦੀ ਕੌਲੀ ਇਹਦੇ ਵਿੱਚ ਰੱਖੀ, ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਮੈਨੂੰ ਆਪਣੀ ਬੇਟੀ ਦੇ ਖਾਣ ਦਾ ਬਹੁਤ ਖਿਆਲ ਆ, ਉਹਦੇ ਖਾਣੇ ਦਾ। ਤੇ ਮੈਂ ਹੁਣ ਆਪਾਂ ਨਾ 2 ਮਿੰਟ ਦੇ ਬਾਅਦ ਆਪਾਂ ਇਹਨੂੰ ਦੇਖਦੇ ਹਾਂ, ਠੀਕ ਹੈ ਜੀ। ਲਓ ਜੀ, 2 ਮਿੰਟ ਤੋਂ ਵੀ ਘੱਟ ਟਾਈਮ ਇਹ ਲੱਗਾ ਆ, ਨਿਊਟਰੀ ਤਾਂ ਹੋ ਗਈ ਆ। ਹੁਣ ਆਪਾਂ ਇਹ ਕੱਜਲ ਵੀ ਦੇਖ ਲੈਂਦੇ ਆ। ਕੌਲੀ ਬਹੁਤ ਗਰਮ ਆ, ਮੈਂ ਹੱਥ ਨਾਲ ਹੀ ਚੱਕਣ ਦੀ ਕੋਸ਼ਿਸ਼ ਕੀਤੀ, ਪਰ ਤੁਸੀਂ ਇਹ ਗਲਤੀ ਨਾ ਕਰਿਓ। ਤੇ ਮੈਂ ਹੁਣ ਇਹਨੂੰ ਇੱਥੇ ਚੱਕ ਲੈਂਦੀ ਹਾਂ, ਠੀਕ ਹੈ। ਤਾਂ ਹੁਣ ਆਪਾਂ ਦੇਖਦੇ ਹਾਂ ਵੀ ਇਹ ਕੱਜਲ ਠੀਕ ਹੋਇਆ ਜਾਂ ਨਹੀਂ ਹੋਇਆ।
ਹੁਣ ਆਪਾਂ ਇਹਨੂੰ ਨਾ ਦੇਖ ਲਓ, ਇਹ ਲਓ, ਇਹ ਲੱਗਦਾ ਹੈ ਨਾ ਵਿੱਚ, ਦੇਖੋ ਇਸ ਤਰ੍ਹਾਂ ਵੀ ਹੋ ਗਿਆ ਸਹੀ। ਆ ਦੇਖ ਲਓ, ਸਾਫ਼ ਪਤਾ ਲੱਗਦਾ ਆ ਹੋ ਗਿਆ ਆ ਸਹੀ। ਬਾਕੀ ਜੇ ਤੁਸੀਂ ਕਹੋ ਤਾਂ ਮੈਂ ਇਸ ਤਰ੍ਹਾਂ ਲਾ ਕੇ ਵੀ ਤੁਹਾਨੂੰ ਦਿਖਾ ਦਿੰਦੀ। ਇਹ ਦੇਖ ਲਓ, ਲੱਗ ਗਿਆ ਨਾ, ਹੋ ਗਿਆ ਆ ਸਹੀ ਕੱਜਲ। ਹੁਣ ਆਪਾਂ ਇਹਨੂੰ ਪਾ ਸਕਦੇ ਹਾਂ। ਜੇ ਕਿਤੇ ਤੁਹਾਡਾ ਵੀ ਇਸ ਤਰ੍ਹਾਂ ਕੱਜਲ ਹੈਗਾ ਆ ਵੀ ਉਹ ਸਰਦੀਆਂ ਨੂੰ ਨਹੀਂ ਲੱਗਦਾ, ਠੰਡ 'ਚ ਨਹੀਂ ਲੱਗਦਾ, ਤੇ ਤੁਸੀਂ ਇਸ ਤਰ੍ਹਾਂ ਕਰਕੇ ਜਾਣੀ ਸਹੀ ਕਰ ਸਕਦੇ ਆ, ਉਹਨੂੰ ਮੁੜ ਕੇ ਵਰਤੋਂ ਦੇ ਵਿੱਚ ਜਿਹੜਾ ਤੁਸੀਂ ਲਿਆ ਸਕਦੇ ਆ। ਤੇ ਤੁਸੀਂ ਮੇਰੀ ਵੀਡੀਓ ਨੂੰ ਨਾ ਜਲਦੀ ਜਲਦੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਮੇਰੀ ਵੀਡੀਓ ਦੇ ਵਿੱਚ ਹਮੇਸ਼ਾ ਹੀ ਕੁਛ ਨਾ ਕੁਛ ਜਿਹੜਾ ਆ, ਕੁਛ ਮੈਂ ਇਸ ਤਰ੍ਹਾਂ ਦੇ ਦੱਸਦੀ ਹੁੰਦੀ ਆ ਵੀ ਜਿਹਦੇ ਨਾਲ ਆਪਣੇ ਕੋਈ ਨਾ ਕੋਈ ਚੀਜ਼ ਸਹੀ ਹੋ ਜਾਵੇ, ਜਾਂ ਕੋਈ ਚੀਜ਼ ਮੈਂ ਮਤਲਬ ਬਣਾਉਣ ਨੂੰ ਦੱਸਦੀ ਆ, ਕਿਉਂਕਿ ਚਲੋ ਬਾਕੀ ਸਾਰਿਆਂ ਨੂੰ ਸਿਆਣੇ ਆ ਮੇਰੇ ਤੋਂ ਸਾਰੇ, ਕਿਉਂ ਸਭ ਨੂੰ ਪਤਾ ਹੀ ਹੁੰਦਾ ਆ। ਤੇ ਪਰ ਤੁਸੀਂ ਜੇ ਕਿਤੇ ਤੁਹਾਡਾ ਇਹ ਕੱਜਲ ਮਤਲਬ ਇਸ ਤਰ੍ਹਾਂ ਨਹੀਂ ਲੱਗਦਾ ਹੈਗਾ, ਸਰਦੀਆਂ ਨੂੰ ਨਹੀਂ ਲੱਗਦਾ, ਗਰਮੀਆਂ ਨੂੰ ਉਹ ਲੱਗ ਜਾਂਦਾ ਹੈ, ਤਾਂ ਤੁਸੀਂ ਉਸ ਕੱਜਲ ਨੂੰ ਇਸ ਤਰ੍ਹਾਂ ਸਹੀ ਕਰ ਸਕਦੇ ਆ। ਗਰਮ ਪਾਣੀ ਦੇ ਵਿੱਚ ਤੁਸੀਂ ਇਸ ਤਰ੍ਹਾਂ ਕੌਲੀ ਰੱਖਣੀ ਆ, ਜੋ ਵੀ ਕੱਜਲ ਵਾਲੀ ਤੁਹਾਡੀ ਡੱਬੀ ਆ ਹੈਗੀ ਆ, ਉਹਨੂੰ ਤੁਸੀਂ ਇਸ ਤਰ੍ਹਾਂ ਰੱਖ ਕੇ ਤੇ ਗਰਮ ਪਾਣੀ ਦੇ ਵਿੱਚ ਰੱਖ ਦੇਣਾ ਆ, ਤੇ ਕੱਜਲ ਜਿਹੜਾ ਤੁਹਾਡਾ ਆ ਸਹੀ ਹੋ ਜਾਊਗਾ। ਠੀਕ ਹੈ ਜੀ। ਮੈਂ ਇਹ ਤਰੀਕਾ ਮੇਰੀ ਭਾਬੀ ਨੇ ਮੈਨੂੰ ਦੱਸਿਆ ਸੀ, ਮੈਂ ਉਹਦਾ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ, ਕਿਉਂਕਿ ਨਹੀਂ ਤਾਂ ਫਿਰ ਮੈਨੂੰ ਹੁੰਦਾ ਸੀ ਹਾਏ ਮੈਂ ਕਿੱਦਾਂ ਪਾਵਾਂ, ਮੈਨੂੰ ਕੱਜਲ ਪਾਉਣ ਦਾ ਬਹੁਤ ਸ਼ੌਂਕ ਆ। ਤੇ ਹੁਣ ਮੈਂ ਕੁੜੀ ਵਾਸਤੇ ਨਿਊਟਰੀ ਬਣਾ ਲਵਾਂ। ਮੈਂ ਇਹਦੇ ਵਿੱਚ ਬਿਲਕੁਲ ਵੀ ਤੇਲ ਜਿਹੜਾ ਨਹੀਂ ਪਾਉਣਾ ਹੈਗਾ। ਤੁਸੀਂ ਇਹ ਮੇਰੀ ਵੀਡੀਓ ਨੂੰ ਨਾ ਜ਼ਰੂਰ ਦੇਖਿਓ, ਤੇ ਮੈਂ ਤੁਹਾਨੂੰ ਦਿਖਾਉਂਦੀ ਆ ਮੈਂ ਇਹ ਜਿਹੜੀ ਨਿਊਟਰੀ ਹੈ ਕਿਸ ਤਰ੍ਹਾਂ ਬਣਾਉਣੀ। ਲਓ ਜੀ, ਮੈਂ ਮਾੜਾ ਜਿਹਾ ਬਿਲਕੁਲ ਥੋੜਾ ਜਿਹਾ ਤੇਲ ਪਾਉਂਗੀ, ਐਵੇਂ ਥੋੜਾ ਜਿਹਾ ਚਮਚਾ ਕੁ, ਇੰਨਾ ਕੁ, ਜ਼ਿਆਦਾ ਨਹੀਂ ਪਾਉਣਾ ਹੈਗਾ ਬਸ। ਤੇ ਇੱਧਰ ਨਿਊਟਰੀ ਆਪਣੀ ਹੈਗੀ ਉਬਲ ਗਈ ਆ, ਇਹ ਦੇਖ ਲਓ ਕਿੰਨੀ ਹੋ ਗਈ ਫੁੱਲ ਕੇ। ਇਹਦਾ ਪਾਣੀ ਆਪਾਂ ਸਾਰਾ ਕੱਢ ਦਿੰਨੇ ਆ, ਹਨਾ, ਪਾਣੀ ਤਾਂ ਕੀ ਕਰਨਾ ਹੈਗਾ ਆ। ਇਹ ਦੇਖ ਲਓ ਨਿਊਟਰੀ ਬਹੁਤ ਵਧੀਆ ਨਿਊਟਰੀ ਹੈ ਇਹ ਜਿਹੜੀ ਹੈ ਨਾ ਆਪਾਂ ਲਿਆਈ ਦੀ ਡੀਮਾਰਟ ਦਾ ਸਾਰਾ ਸਮਾਨ ਜਿਹੜਾ ਵਧੀਆ ਹੀ ਹੁੰਦਾ, ਇਹਦਾ ਘਟੀਆ ਨਹੀਂ ਹੁੰਦੀਆਂ ਚੀਜ਼ਾਂ ਉੱਥੇ ਹੈ ਨਾ, ਵਧੀਆ ਮਿਲਦੀਆਂ। ਤੇ ਥੋੜੀ ਜਿਹੀ ਮੈਂ ਹਲਦੀ ਪਾ ਦਿੰਨੀ ਆ ਇਹਦੇ ਵਿੱਚ, ਬਿਲਕੁਲ ਥੋੜੀ ਜਿਹੀ।
ਤੇਲ 'ਚ ਜਿੱਦਾਂ ਮਾੜਾ ਜਿਹਾ ਤੇਲ ਪਾਇਆ ਚਮਚਾ ਕੁ, ਉਹ 'ਚ ਮੈਂ ਹਲਦੀ ਪਾ ਦਿੱਤੀ ਆ, ਥੋੜ੍ਹਾ ਜਿਹਾ ਮੈਂ ਲੂਣ ਪਾ ਦੇਣਾ, ਮਿਰਚ ਮੈਂ ਪਾਉਣੀ ਨਹੀਂ ਹੈਗੀ, ਕਿਉਂਕਿ ਉਹਦੀ ਸਿਹਤ ਨਹੀਂ ਨਾ ਠੀਕ ਹੈਗੀ, ਇਸ ਕਰਕੇ ਮਿਰਚ ਨਹੀਂ ਮੈਂ ਪਾਉਣੀ ਹੈਗੀ। ਬਸ ਇਸ ਤਰ੍ਹਾਂ ਹੀ ਲੂਣ ਵਾਲਾ ਹੀ ਮਾੜਾ ਜਿਹਾ ਬਣਾ ਕੇ ਦੇਣਾ ਆ, ਵੀ ਤਾਂ ਜੋ ਚੱਲ ਖਾ ਲਊਗੀ, ਹੈ ਨਾ। ਤੇ ਹੁਣ ਨਿਊਟਰੀ ਜਿਹੜੀ ਮੈਂ ਵਿੱਚ ਪਾ ਦਿੰਦੀ ਆ। ਦੇਖੋ, ਆਪਾਂ ਨਾ ਕਰਦੇ ਕਰਦੇ ਆਪਾਂ ਦੋ ਕੰਮ ਕਰ ਲਏ, ਇੱਕ ਆਪਾਂ ਕੱਜਲ ਵੀ ਠੀਕ ਕਰ ਲਿਆ, ਦੂਸਰਾ ਆਪਾਂ ਨਿਊਟਰੀ ਵੀ ਬਣਾ ਲਈ, ਹੈ ਨਾ। ਤੇ ਜੇ ਤੁਹਾਨੂੰ ਮੇਰੀਆਂ video ਚੰਗੀਆਂ ਲੱਗਦੀਆਂ, ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਇਸ ਤਰ੍ਹਾਂ ਹੀ ਤੁਸੀਂ ਕੱਜਲ ਵੀ ਆਪਣਾ ਸਹੀ ਕਰ ਲਿਆ ਕਰੋ ਤੇ ਨਿਊਟਰੀ ਤੁਸੀਂ ਇਸ ਤਰ੍ਹਾਂ ਬਣਾ ਕੇ ਦੇ ਦਿਆ ਕਰੋ, ਜੇ ਜਲਦੀ ਜਲਦੀ ਬਣਾਉਣੀ ਹੁੰਦੀ ਆ। ਅਸੀਂ ਤੇ ਜੇ ਨਾ ਦਾਲ ਸਬਜ਼ੀ ਕੋਈ ਹੋਵੇ, ਆਪਾਂ ਇਸੇ ਤਰ੍ਹਾਂ ਫਟਾਫਟ ਨਿਊਟਰੀ ਭੇ ਲਈਦੀ ਆ ਤੇ ਇਹਦੇ ਨਾਲ ਬਸ ਇਸ ਤਰ੍ਹਾਂ ਸੁੱਕੀ ਸਬਜ਼ੀ ਬਣਾ ਕੇ ਤੇ ਰੋਟੀ ਖਾ ਲਈਦੀ ਆ। ਆਪਾਂ ਇੱਦਾਂ ਬਾਹਲਾ ਨਹੀਂ ਦੇਖੀਦਾ ਹੈਗਾ ਵੀ ਹਾਂ ਖਾਸ ਸਬਜ਼ੀ ਮੰਗਾ ਲਈਏ, ਬਾਹਰੋਂ ਮੰਗਾ ਲਈਏ, ਨਹੀਂ, ਇੱਦਾਂ ਨਹੀਂ ਆਪਾਂ ਕਰੀਦਾ। ਤੇ ਨਿਊਟਰੀ ਵੀ ਬੜੀ ਸੋਹਣੀ ਬਣ ਗਈ ਹੈ, ਇਹਨੂੰ ਇੱਦਾਂ ਦਾ ਨਹੀਂ ਹੈਗਾ, ਦੇਖ ਤੁਹਾਨੂੰ ਦਿਖਾਉਂਦੀ ਆ ਮੈਂ। ਦੇਖ ਲਓ, ਨਿਊਟਰੀ ਵੀ ਬਹੁਤ ਵਧੀਆ ਬਣ ਗਈ ਇਸ ਤਰ੍ਹਾਂ। ਤੇ ਜਦੋਂ ਅਸੀਂ ਮਤਲਬ ਹੁਣ ਤਾਂ ਕੁੜੀ ਕਰਕੇ ਆਪਾਂ ਕੋਈ ਵੀ ਤੜਕਾ ਤੁੜਕਾ ਜਿਹੜਾ ਨਹੀਂ ਪਾਇਆ ਹੈਗਾ, ਤੇ ਨਹੀਂ ਮੈਂ ਅੱਗੇ ਸ਼ਾਹੀ ਨਿਊਟਰੀ ਦੀ ਵੀ video ਪਾਈ ਹੋਈ ਆ, ਉਹ ਵੀ ਤੁਸੀਂ ਦੇਖ ਸਕਦੇ ਆ ਮੇਰੇ ਚੈਨਲ ਤੇ। ਤੇ ਉਹ ਵੀ ਦੇਖੋ ਤੁਸੀਂ ਕਿੰਨੀ ਵਧੀਆ ਬਣਦੀ ਹੈ। ਤੁਸੀਂ, ਮੈਂ ਕਹਿੰਦੀ ਬਾਹਰਲੇ ਤਾਂ ਤੁਸੀਂ ਖਾਣਾ ਹੀ ਭੁੱਲ ਜਾਓਗੇ। ਉਹ ਮੇਰੀ ਵੀਡੀਓ ਜ਼ਰੂਰ ਦੇਖਿਓ, ਮੈਂ ਸ਼ਾਹੀ ਨਿਊਟਰੀ ਬਣਾਈ ਆ ਜਿੱਦਾਂ, ਤੇ ਉਹ 'ਚ ਮੈਂ ਬਹੁਤ ਚੀਜ਼ਾਂ ਪਾਈਆਂ ਆ। ਇਹ ਤਾਂ ਹੁਣ ਚਲੋ ਮੈਂ ਕੁੜੀ ਵਾਸਤੇ ਬਣਾਈ ਕਰਕੇ ਕੋਈ ਮਸਾਲੇ ਮਸੂਲੇ ਨਹੀਂ ਆਪਾਂ ਪਾਏ ਹੈਗੇ, ਤੇ ਇਸ ਤਰ੍ਹਾਂ ਹੀ ਇਹ ਬਣਾ ਲੈਣੀ ਆ। ਤੇ ਤੁਸੀਂ ਨਾ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ, ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੇ ਨਹੀਂ ਕੀਤਾ ਤਾਂ। ਜੇ ਕੀਤਾ ਹੈ ਜੀ ਤਾਂ ਵੀ ਤੁਹਾਡਾ ਧੰਨਵਾਦ, ਜੇ ਨਹੀਂ ਕੀਤਾ ਤੇ ਤਾਂ ਵੀ ਤੁਹਾਡਾ ਧੰਨਵਾਦ, ਕਿਉਂਕਿ ਤੁਸੀਂ ਵੀ ਕਰਨਾ ਹੀ ਆ ਸਬਸਕ੍ਰਾਈਬ, ਤੇ ਤੁਸੀਂ ਜ਼ਰੂਰ ਕਰ ਦਿਓ, ਠੀਕ ਹੈ ਜੀ। ਲਓ, ਨਿਊਟਰੀ ਬਣ ਗਈ ਹੈ ਮਿੰਟਾਂ ਦੇ ਵਿੱਚ। ਜੇ ਕਦੇ ਨਹੀਂ ਕੁਛ ਹੁੰਦੀ ਨਾ ਰੋਟੀ ਖਾਣ ਵਾਸਤੇ, ਸਬਜ਼ੀ ਸੁਬਜ਼ੀ ਨਹੀਂ ਹੈਗੀ, ਫਟਾਫਟ ਇਹ ਬਣਾਓ, ਖਾਓ, ਤੇ ਨਾਲੇ ਵੈਸੇ ਵੀ ਹੈਲਦੀ, ਹੈ ਨਾ। ਲਓ ਜੀ, ਆਹ ਬਣ ਗਈ ਆ, ਗੈਸ ਆਪਾਂ ਹੁਣ ਬੰਦ ਕਰ ਦਿੰਦੇ ਆ। ਲਓ ਜੀ, ਬਣ ਗਈ ਨਿਊਟਰੀ। ਹਾਂਜੀ, ਦੇਖੋ ਜੀ, ਆਪਾਂ ਹੁਣ ਕੱਜਲ ਵੀ ਆਪਣਾ ਸਹੀ ਕਰ ਲਿਆ, ਨਿਊਟਰੀ ਵੀ ਬਣਾ ਲਈ ਆ। ਤੁਹਾਨੂੰ ਮੇਰੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਮਿਲਾਂਗੇ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।